ਇਸ ਵਕਤ Nawanshahr Doaba YouTube channel ਪਹੁੰਚ ਚੁੱਕਾ ਹੈ ਸੰਤ ਬਾਬਾ ਬਸੰਤ ਸਿੰਘ ਜੀ ਭੂਰੀ ਵਾਲਿਆਂ ਜੀ ਦੇ ਅਸਥਾਨ ਤੇ। ਇਹ ਜਿਹੜਾ ਸਥਾਨ ਹੈਗਾ ਆ, ਇਹ ਤੁਸੀਂ ਜਦੋਂ ਔੜ ਤੋਂ ਵਾਇਆ ਰਾਹੋਂ ਨੂੰ ਜਾਂਦੇ ਆ, ਔੜ ਦੇ ਨਜ਼ਦੀਕ ਹੈਗਾ ਆ ਪਿੰਡ ਮਾਹਲ ਖੁਰਦ। ਔਰ ਇੱਥੇ ਅਕਸਰ ਹੀ ਜਿਹੜੇ ਪ੍ਰੋਗਰਾਮ ਉਹ ਹੁੰਦੇ ਰਹਿੰਦੇ ਆ। ਆਓ ਜਾਣਦੇ ਆ ਕਿ ਬਾਬਾ ਜੀ ਤੋਂ ਜਿਹੜਾ ਅਗਲਾ ਪ੍ਰੋਗਰਾਮ ਹੈਗਾ ਉਹ ਕਿਸ ਸਥਾਨ ਤੇ ਹੋ ਰਿਹਾ ਆ। ਹਾਂਜੀ ਬਾਬਾ ਜੀ, ਕਿ ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅਗਲਾ ਪ੍ਰੋਗਰਾਮ ਜਿਹੜਾ ਉਹ ਕਿੱਥੇ ਹੋ ਰਿਹਾ ਹੈਗਾ ਜੀ?
ਅਗਲਾ ਜੋ ਪ੍ਰੋਗਰਾਮ ਹੈ, ਪਰਮ ਹੰਸ ਸੰਤ ਬਾਬਾ ਬਸੰਤ ਸਿੰਘ ਜੀ ਭੂਰੀ ਵਾਲਿਆਂ ਦੇ ਜਨਮ ਅਸਥਾਨ ਪਿੰਡ ਮਹਿੰਗਰਵਾਲ ਦੁਆਬਾ ਵਿਖੇ ਹੋਵੇਗਾ। ਸੰਤਾਂ ਦੀ ਬਰਸੀ ਨੂੰ ਸਮਰਪਿਤ, ਸਾਲਾਨਾ ਬਰਸੀ ਨੂੰ ਮੁੱਖ ਰੱਖਦੇ ਹੋਏ 5 ਸਤੰਬਰ,
4 ਸਤੰਬਰ ਨੂੰ।
4 ਸਤੰਬਰ ਨੂੰ ਪਹਿਲਾਂ ਇਕੰਜਕਾਂ ਬਿਠਾਈਆਂ ਜਾਣਗੀਆਂ। 5 ਸਤੰਬਰ ਨੂੰ ਸ੍ਰੀ ਅਖੰਡ ਜਾਪਾਂ ਦੀ ਆਰੰਭਤਾ ਹੋਵੇਗੀ, ਜਿਨ੍ਹਾਂ ਦੇ ਭੋਗ 7 ਸਤੰਬਰ ਨੂੰ ਪਾਏ ਜਾਣਗੇ। ਸਮੁੱਚੇ ਸੰਗਤਾਂ ਨੂੰ ਬੇਨਤੀ ਹੈ ਪਹੁੰਚ ਕਰਕੇ।
ਕਿਹੜੀ ਜਗ੍ਹਾ ਪਹੁੰਚਣ ਸੰਗਤ?
ਪਿੰਡ ਮਹਿੰਗਰਵਾਲ ਦੁਆਬਾ।
ਇਹ ਕਿਹੜੇ ਜ਼ਿਲ੍ਹੇ? ਹਾਂਜੀ, ਠੀਕ ਹੈ ਜੀ।
ਜਿੱਥੇ ਪੰਥ ਦੇ ਮਸ਼ਹੂਰ ਰਾਗੀ ਢਾਡੀ ਜਥੇ ਪਹੁੰਚ ਰਹੇ ਹਨ। ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ, ਆਪਣੇ ਘਰੇਲੂ ਕੰਮਾਂ ਕਾਰਾਂ ਨੂੰ ਸੰਕੋਚਦੇ ਹੋਏ ਮਹਾਂਪੁਰਸ਼ਾਂ ਦੇ ਜਨਮ ਸਥਾਨ ਪਿੰਡ ਮਹਿੰਗਰਵਾਲ ਦੁਆਬਾ ਵਿਖੇ ਪਹੁੰਚ ਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲ ਬਣਾਓ, ਬਾਣੀ ਸੁਣੋ, ਸੇਵਾ ਕਰੋ ਅਤੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲ ਬਣਾ ਕੇ ਆਪਣਾ ਜੀਵਨ ਸਫਲ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਡਾਕਟਰ ਜਤਿੰਦਰ ਮਾਲ ਖੁਰਦ, ਨਫਰੀ ਕਲੀਨਿਕ ਤੋਂ ਸਾਰੇ ਦੇਸ਼ ਵਾਸੀਆਂ ਨੂੰ 15 ਅਗਸਤ ਦੀਆਂ ਸ਼ੁਭਕਾਮਨਾਵਾਂ ਦਿੰਦਾ।
15 ਅਗਸਤ ਤੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਵਧਾਈ ਮੇਰੇ ਵੱਲੋਂ। ਮੈਂ ਚੂੜ ਸਿੰਘ ਗਰਚਾ, ਸਾਬਕਾ ਡਾਇਰੈਕਟਰ ਸ਼ੂਗਰ ਮਿਲ ਨਵਾਂਸ਼ਹਿਰ।
ਮੈਂ ਦਵਿੰਦਰ ਸਿੰਘ, ਪਿੰਡ ਮਾਲ ਖੁਰਦ, ਸਰਪੰਚ, ਦੇਸ਼ ਵਾਸੀਆਂ ਨੂੰ 15 ਅਗਸਤ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। Nawanshahr Doaba YouTube channel, ਸੰਪਰਕ 98763 79499।